ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਹੈ ਕਿ ਪਸ਼ੂਆਂ ਨੂੰ ਜਿਵੇਂ ਵਿਟਾਮਿਨ, ਪ੍ਰੋਟੀਨ ਔਰ ਕੈਲਸ਼ੀਅਮ ਦੀ ਜਿਹੜੀ ਕਮੀ ਹੈਗੀ ਉਹ ਅਸੀਂ ਕਿਸ ਤਰ੍ਹਾਂ ਪੂਰੀ ਕਰਨੀ ਹੈ। ਇਸ ਕਰਕੇ ਵੀਡੀਓ ਨੂੰ ਪੂਰਾ ਦੇਖਿਓ, ਕੋਈ ਸਕਿੱਪ ਨਾ ਕਰਿਓ, ਠੀਕ ਹੈ ਜੀ। ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ ਤੇ ਗਾਈਜ਼ ਅਸੀਂ ਵੀ ਵਧੀਆ। ਤੇ ਅੱਜ ਮੇਰੀ ਡਿਊਟੀ ਸੀਗੀ ਮੱਝਾਂ ਕੰਨੀ ਤੇ ਮੈਂ ਆ ਗਈ ਸੀ ਇੱਧਰ। ਸਾਡੇ ਜਿਹੜੀਆਂ ਹੈਗੀਆਂ ਨੇ ਤਿੰਨ ਗਾਈਆਂ ਨੇ ਤੇ ਇੱਕ ਮੱਝ ਹੈ ਤੇ ਇੱਕ ਸਾਡੀ ਵੱਛੀ ਹੈ ਛੋਟੀ ਇੱਕ ਗਾਈ ਦੇ ਨਾਲ ਦੀ। ਤੇ ਮੈਂ ਆ ਕੇ ਮੋਰਨਿੰਗ ਮੋਰਨਿੰਗ ਪਹਿਲਾਂ ਸਵੇਰੇ ਅਸੀਂ ਸੰਨੀ ਵਗੈਰਾ ਰਲਾ ਲਈ ਸੀਗੀ। ਸਾਡਾ ਜਿੱਦਾਂ ਕਿ ਅਸੀਂ ਉੱਠਦੇ ਹਾਂ ਸਾਢੇ ਕੁ ਚਾਰ ਵਜੇ, ਸਾਢੇ ਚਾਰ ਵਜੇ ਜਿਹੜਾ ਆਪਣਾ ਕੰਮ ਕੰਪਲੀਟ ਕਰ ਲਿਆ ਅਤੇ ਅਸੀਂ ਜਿੱਦਾਂ ਕਿ ਧਾਰਾਂ ਵਗੈਰਾ ਕੱਢ ਲਈਆਂ ਸੀਗੀਆਂ, ਪੱਠੇ ਪਾਤੇ ਸੀਗੇ ਨਾ, ਸੰਨੀ ਰਲਾਉਂਦੇ ਹਾਂ ਸਵੇਰੇ ਸਵੇਰੇ, ਉਹ ਰਲਾ ਕੇ ਹੁਣ ਟਾਈਮ ਹੋ ਗਿਆ ਸੀ ਅੱਠ ਵਜੇ ਦਾ। ਹੁਣ ਇਹਨਾਂ ਨੂੰ ਜਿੱਦਾਂ ਕਿ ਜਿਹੜਾ ਥੋੜ੍ਹਾ ਬਹੁਤਾ ਇਹਨਾਂ ਨੇ ਗੋਹਾ ਕੀਤਾ ਹੈ ਨਾ, ਉਹ ਚੱਕ ਦਾਂਗੇ ਅਤੇ ਨਾਲ ਹੀ ਜਿਹੜਾ ਇਹਨਾਂ ਨੂੰ ਪਾਣੀ ਪਿਲਾਉਣਾ ਅਤੇ ਇਹਨਾਂ ਨੂੰ ਨਵਾਉਣਾ, ਠੀਕ ਹੈ ਜੀ। ਬਸ ਮੈਂ ਇੱਥੇ ਆ ਕੇ ਗੋਹਾ ਤਾਂ ਥੋੜ੍ਹਾ ਹੀ ਸੀਗਾ, ਮਤਲਬ ਇੱਕ ਇੱਕ ਫੋਸ ਕੀਤਾ ਹੋਇਆ ਸੀਗਾ ਇਹਨਾਂ ਨੇ, ਉਹ ਚੱਕ ਦਿੱਤਾ ਸੀਗਾ। ਹੁਣ ਮੈਂ ਇਹਨਾਂ ਨੂੰ ਨਾਲੇ ਪਾਣੀ ਪਿਲਾ ਦੂੰਗੀ। ਪਹਿਲਾਂ ਮੋਟਰ ਚਲਾਤੀ ਸੀਗੀ ਉੱਧਰ ਦੀਦੀ ਨੇ ਅਤੇ ਮੋਟਰ ਚਲਾ ਕੇ ਜਿਹੜਾ ਠੰਡਾ ਪਾਣੀ ਹੈਗਾ ਉਹ ਭਰ ਲਾਂਗੇ ਅਤੇ ਇਹਨਾਂ ਨੂੰ ਖੜ੍ਹਾ ਖੜ੍ਹਾ ਕਰ ਦਾਂਗੇ, ਬੈਠੀਆਂ ਨੇ ਆਰਾਮ ਦੇ ਨਾਲ, ਕਿਉਂਕਿ ਗਰਮੀ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਹੋਈ ਪਈ ਹੈ। ਟਾਈਮ ਨਾਲ ਹੀ ਜਿਹੜਾ ਹੈ ਨਾ ਕੰਮ ਨਿਬੜ ਜਾਵੇ ਉਹੀ ਵਧੀਆ ਹੁੰਦਾ। ਅਤੇ ਜਿੱਦਾਂ ਕਿ ਹੁਣ ਇਹਨਾਂ ਨੂੰ ਬਾਹਰ ਕੱਢੂੰਗੀ, ਧੁੱਪ ਤਾਂ ਬਹੁਤ ਤੁਹਾਨੂੰ ਪਤਾ ਹੀ ਹੈ, ਸੱਤ ਵਜੇ ਛੇ ਵਜੇ ਹੀ ਧੁੱਪ ਬਹੁਤ ਨਿਕਲ ਆਉਂਦੀ ਹੈ ਹੈ ਨਾ। ਇਸ ਕਰਕੇ ਥੋੜ੍ਹਾ ਜਿਹਾ ਇਹਨਾਂ ਨੂੰ ਅੱਠ ਕੁ ਵਜੇ ਦਾ ਟਾਈਮ ਹੋ ਗਿਆ ਸੀ। ਅੱਜ ਵੈਸੇ ਸਵੇਰੇ ਮੌਸਮ ਥੋੜ੍ਹਾ ਠੀਕ ਜਿਹਾ ਵੀ ਸੀਗਾ, ਹਵਾ ਜਿਹੀ ਚੱਲੀ ਜਾਂਦੀ ਸੀਗੀ। ਇਸ ਕਰਕੇ ਬਸ ਇਹਨਾਂ ਨੂੰ ਜਲਦੀ ਜਲਦੀ ਬਾਹਰ ਕੱਢਾਂਗੇ, ਪਾਣੀ ਪਿਲਾਵਾਂਗੇ, ਠੰਡਾ ਪਾਣੀ ਪਿਲਾਉਂਗੀ ਮੋਟਰ ਦਾ, ਕਿਉਂਕਿ ਟੈਂਕੀ ਦਾ ਪਾਣੀ ਦੇਖੋ ਹੈ ਨਾ ਬਹੁਤ ਗਰਮ ਹੋ ਜਾਂਦਾ ਹੈ। ਰਾਤ ਨੂੰ ਵੀ ਪਹਿਲਾਂ ਇੱਦਾਂ ਹੁੰਦਾ ਸੀਗਾ, ਜਿੱਦਾਂ ਪਿਛਲੀਆਂ ਗਰਮੀਆਂ ਟੈਂਕੀ ਦਾ ਪਾਣੀ ਰਾਤ ਜਿਹੇ ਨੂੰ ਠੀਕ ਜਿਹਾ ਹੁੰਦਾ ਸੀਗਾ, ਲੇਕਿਨ ਹੁਣ ਜਿੱਦਾਂ ਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬਹੁਤ ਹੀ ਜ਼ਿਆਦਾ ਜਿਹੜੀ ਗਰਮੀ ਪੈ ਰਹੀ ਹੈ ਹੈ ਨਾ, ਇਸ ਕਰਕੇ ਟੈਂਕੀ ਦਾ ਪਾਣੀ ਤਾਂ ਅੱਗ ਵਰਗਾ ਹੁੰਦਾ। ਇਸ ਕਰਕੇ ਮੋਟਰ ਦਾ ਜਿਹੜਾ ਤਾ ਤਾਜ਼ਾ ਪਾਣੀ ਹੈਗਾ ਗਰਮੀਆਂ ਦੇ ਵਿੱਚ ਉਹ ਪਿਲਾਉਂਦੇ ਹਾਂ। ਤਿੰਨ ਚਾਰ ਵਾਰ ਪਾਣੀ ਦਿਖਾ ਦਿੰਦੇ ਹੁੰਦੇ ਹਾਂ, ਜਿੱਦਾਂ ਕਿ ਹੁਣ ਪਿਲਾ ਦਾਂਗੇ। ਸਵੇਰੇ ਵੀ ਦਿਖਾਇਆ ਤਾਂ ਸੀਗਾ, ਪੀਤਾ ਨਹੀਂ ਸੀਗਾ, ਬਸ ਇਹਨਾਂ ਨੇ ਥੋੜ੍ਹਾ ਥੋੜ੍ਹਾ ਪੀਤਾ ਸੀਗਾ। ਫਿਰ ਇਹਨਾਂ ਨੂੰ ਹੁਣ ਪਿਲਾ ਦਾਂਗੇ। ਫਿਰ ਜਦੋਂ ਅਸੀਂ ਇਹਨਾਂ ਨੂੰ ਮਤਲਬ ਪੱਠੇ ਪਾਉਣੇ ਨੇ, ਘਾਹ ਵਗੈਰਾ ਹਰਾ ਆ ਜਾਂਦਾ ਹੈ ਨਾ, ਟਾਲ ਤੋਂ ਹੀ ਲੈਂਦੇ ਹਾਂ ਅਸੀਂ ਹਰਾ, ਅਤੇ ਹਰਾ ਆ ਜਾਂਦਾ ਉਦੋਂ ਢਾਈ ਕੁ ਵਜੇ ਇਹਨਾਂ ਨੂੰ ਹਰਾ ਪਾ ਦਿੰਦੇ ਹਾਂ, ਉਦੋਂ ਪਾਣੀ ਪੂਣੀ ਪਿਲਾ ਦਿੰਦੇ ਹੁੰਦੇ ਹਾਂ। ਫਿਰ ਰਾਤ ਨੂੰ ਫੇਰ ਪਿਲਾ ਦਿੰਦੇ, ਕਿਉਂਕਿ ਗਰਮੀ ਦੇਖੋ ਹੈ ਨਾ, ਅਸੀਂ ਕਿੰਨੀ ਵਾਰ ਪਾਣੀ ਪੀਂਦੇ ਹਾਂ, ਇੰਨੀ ਗਰਮੀ ਹੋਈ ਪਈ ਹੈ ਬਹੁਤ ਜ਼ਿਆਦਾ। ਆਪਣਾ ਦਾ ਮੂੰਹ ਇੰਨਾ ਸੁੱਕਣ ਲੱਗ ਜਾਂਦਾ, ਮਿੰਟ ਮਿੰਟ ਬਾਅਦ ਪਾਣੀ ਦਾ ਗਲਾਸ ਸੁੱਟਦੇ ਹਾਂ ਅੰਦਰ, ਅਤੇ ਇਹ ਤਾਂ ਵਿਚਾਰੇ ਬੋਲ ਕੇ ਵੀ ਨਹੀਂ ਦੱਸ ਸਕਦੇ। ਇਸ ਕਰਕੇ ਇਹਨਾਂ ਨੂੰ ਵੀ ਹੈ ਨਾ ਕਿੰਨੀ ਵਾਰ ਜਿਹੜਾ ਹੈਗਾ ਪਾਣੀ ਪਿਲਾ ਦੇ ਦਿੰਦੇ ਹੁੰਦੇ ਹਾਂ। ਅਤੇ ਬਸ ਇੱਥੇ ਗੋਹਾ ਮਾੜਾ ਮਾੜਾ ਕਰੀ ਜਾਂਦੀਆਂ ਨੇ ਹੈ ਨਾ, ਜਿੱਦਾਂ ਜਿੱਦਾਂ ਖੜ੍ਹੀਆਂ ਹੋਈ ਜਾਂਦੀਆਂ ਨੇ ਗੋਹਾ ਕਰੀ ਜਾਂਦੀਆਂ ਨੇ। ਜਿੰਨਾ ਖਿਲਾਰੋ ਉਨਾ ਉਹ ਤੋਂ ਵੱਧ ਤਾਂ ਇਹ ਗੋਹਾ ਕਰਦੀਆਂ ਨੇ। ਜੇ ਇੱਕ ਟੋਕਰਾ ਪਾਉਂਦੇ ਹਾਂ ਤਾਂ ਇੱਕ ਬੱਠਲ ਗੋਹੇ ਦਾ ਕਰਦੀਆਂ ਕਰ ਦਿੰਦੀਆਂ ਨੇ। ਅਤੇ ਚਲੋ ਹੁਣ ਇੱਥੇ ਨਾ ਭਾਜੀ ਹੁਣਾਂ ਦੀ ਬੇਟੀ ਆਈ ਸੀ, ਉਹ ਖੜ੍ਹੀ ਸੀਗੀ, ਤਾਂ ਉਹਦੇ ਨਾਲ ਥੋੜ੍ਹੀ ਬਹੁਤੀ ਨਾਲੇ ਮੈਂ ਕਿਹਾ ਗੱਲਾਂ ਬਾਤਾਂ ਕਰੀ ਜਾਂਦੀ ਸੀ, ਨਾਲੇ ਮੈਂ ਕੰਮ ਕਰੀ ਜਾਂਦੀ ਸੀਗੀ। ਬਸ ਜਿਹੜਾ ਰਾਤ ਦਾ ਪਾਣੀ ਸੀਗਾ ਉਹ ਹੈ ਨਾ ਡੋਲ੍ਹ ਦਾਂਗੇ, ਕਿਉਂਕਿ ਕਈ ਵਾਰ ਕੁੱਤੇ ਕਾਤੇ ਦਾ ਵੀ ਜੂਠਾ ਹੋ ਜਾਂਦਾ ਨਾ, ਫਿਰ ਅਸੀਂ ਜੂਠਾ ਪਾਣੀ ਨਹੀਂ ਪਿਲਾਉਂਦੇ ਇਹਨਾਂ ਨੂੰ।
ਸਾਡਾ ਜੈਕ ਕਈ ਵਾਰ ਜੂਠਾ ਕਰ ਜਾਂਦਾ। ਇੱਥੇ ਨਾ ਉਹ ਖੜੀ ਸੀਗੀ, ਲਵੂ ਬੇਟੀ ਖੜੀ ਸੀਗੀ, ਦੋਹਤੀ ਸਾਡੀ, ਅਤੇ ਮੈਂ ਉਹਦੇ ਨਾਲ ਗੱਲਾਂ ਮਾਰਦੀ ਸੀ। ਮੈਂ ਕਿਹਾ ਆ ਜਾ ਤੈਨੂੰ ਕੰਮ ਸਿਖਾਵਾਂ ਮੱਝਾਂ ਦਾ। ਅਤੇ ਬਸ ਹੁਣ ਮੋਟਰ ਚਲਾਤੀ ਸੀਗੀ, ਹੁਣ ਆਪਾਂ ਨੇ ਪੈਪ ਲਾ ਕੇ ਜਿਹੜਾ ਹੈਗਾ ਕਰ ਲਾਂਗੇ, ਜਿਹੜਾ ਢੋਲ ਹੈਗਾ ਭਰ ਲਾਂਗੇ। ਪਹਿਲਾਂ ਨਾ ਇੱਥੇ ਖੇਲ ਹੁੰਦੀ ਸੀਗੀ, ਫਿਰ ਅਸੀਂ ਖੇਲ ਐਂ ਹੋ ਗਿਆ ਕਿ ਮੱਝਾਂ ਅਸੀਂ ਮਤਲਬ ਥੋੜ੍ਹੀਆਂ ਹੀ ਰੱਖਣੀਆਂ ਨੇ। ਪਹਿਲਾਂ ਜ਼ਿਆਦਾ ਹੁੰਦੇ ਸੀ, ਦਸ ਬਾਰਾਂ ਪਸ਼ੂ ਹੁੰਦੇ ਸੀਗੇ, ਉਹ ਫਿਰ ਅਸੀਂ ਵੇਚ ਦਿੱਤੇ ਸੀਗੇ, ਫਿਰ ਅਸੀਂ ਥੋੜ੍ਹੇ ਹੀ ਰੱਖੇ ਨੇ ਆ ਚਾਰ ਬਸ ਹੈ ਨਾ। ਬਸ ਹੁਣ ਇਹ ਠੰਡੇ ਪਾਣੀ ਦਾ ਜਿਹੜਾ ਹੈਗਾ ਢੋਲ ਭਰ ਲੂੰਗੀ ਮੈਂ ਅਤੇ ਇਹਨਾਂ ਨੂੰ ਵਾਰੀ ਵਾਰੀ ਸਿਰ ਪਾਣੀ ਪਿਲਾ ਕੇ ਬਾਹਰ ਬੰਨ੍ਹ ਲੂੰਗੀ। ਫਿਰ ਬਾਕੀ ਜਿਹੜਾ ਕੰਮ ਕਰੀ ਜਾਊਂਗੀ ਉਹ ਮੈਂ ਤੁਹਾਨੂੰ ਦੱਸੀ ਜਾਊਂਗੀ। ਅਤੇ ਬਸ ਇੱਥੇ ਭਾਜੀ ਦਾ ਬੇਟਾ ਉਹ ਥੈਲਾ ਜਿਹਾ ਚੱਕਣ ਆਇਆ ਸੀਗਾ, ਕਿਉਂਕਿ ਦਾਣਾ ਵਗੈਰਾ ਲੈ ਕੇ ਆਉਣਾ ਸੀਗਾ ਅਤੇ ਉਹ ਫਿਰ ਦਾਣਾ ਦੂਣਾ ਲੈ ਆਉਂਦਾ ਹੁੰਦਾ। ਅਤੇ ਮੈਂ ਜੈਸਮੀਨ ਨੂੰ ਕਿਹਾ, ਮੈਂ ਕਿਹਾ ਜੈਸਮੀਨ ਇਹਦੀ ਬਣਾ ਵੀਡੀਓ, ਅਤੇ ਉਹ ਸ਼ਰਮਾ ਜਾਂਦਾ ਹੁੰਦਾ ਨਾ, ਇਸ ਕਰਕੇ ਉਹ ਤਾਂ ਭੱਜ ਗਿਆ ਜਦ ਹੀ। ਬਸ ਮੈਂ ਪਾਣੀ ਮਿੰਟੋ ਮਿੰਟੀ ਜਿਹੜਾ ਹੈਗਾ ਢੋਲ, ਅਸੀਂ ਇਹ ਵਾਲਾ ਢੋਲ ਲੈ ਆਏ ਸੀਗੇ, ਫਿਰ ਖੇਲ ਤਾਂ ਉਹ ਕਰ ਦਿੱਤੀ ਸੀਗੀ, ਉਹ ਬੜੀ ਸੀਗੀ। ਨਾਲੇ ਫਿਰ ਐਂ ਹੁੰਦਾ ਕਿ ਢੋਲ ਠੀਕ ਹੈ ਹੈ ਨਾ, ਕਿ ਅਸੀਂ ਕਿਹੜਾ ਜ਼ਿਆਦਾ ਪਸ਼ੂ ਰੱਖਣੇ, ਜੇ ਜ਼ਿਆਦਾ ਪਸ਼ੂ ਰੱਖਾਂਗੇ ਫਿਰ ਦੇਖ ਲਵਾਂਗੇ ਹੈ ਨਾ, ਉਹ ਕਰ ਲਾਂਗੇ ਆਪਣਾ, ਬਣਾ ਲਵਾਂਗੇ ਦੁਬਾਰਾ ਖੇਲ। ਇਸ ਕਰਕੇ ਢੋਲ ਹੀ ਠੀਕ ਹੈ, ਢੋਲ 'ਚ ਪਾਣੀ ਪੂਣੀ ਪਿਲਾ ਲਈਦਾ ਅਤੇ ਬਾਅਦ ਵਿੱਚ ਨਲਾਉਣੀਆਂ ਤਾਂ ਅਸੀਂ ਪੈਪ ਦੇ ਨਾਲ ਹੀ ਹੁੰਦੀਆਂ ਨੇ। ਵਿਹੜਾ ਜਿਹੜਾ ਹੈਗਾ ਪਸ਼ੂਆਂ ਵਾਲਾ, ਇਹ ਬਰਾਂਡਾ ਅਤੇ ਬਾਹਰਲਾ ਵਿਹੜਾ, ਇਹ ਸਾਨੂੰ ਹੈ ਨਾ ਰੋਜ਼ ਧੋਣਾ ਪੈਂਦਾ, ਕਿਉਂਕਿ ਹੁਣ ਨਾਲੇ ਠੰਡਾ ਹੋ ਜਾਂਦਾ, ਨਾਲੇ ਗਰਮੀ ਬਹੁਤ ਜ਼ਿਆਦਾ ਹੈ ਨਾ, ਗਰਮ ਹੋਇਆ ਪਿਆ ਹੁੰਦਾ। ਇੱਧਰ ਧੁੱਪ ਵੀ ਸਿੱਧੀ ਹੋਈ ਪੈਣ ਲੱਗ ਜਾਂਦੀ ਆ। ਮੂਹਰੇ ਹਜੇ ਅਸੀਂ ਜਿਹੜੇ ਕਾਗਜ਼ ਲਾਏ ਹੋਏ ਇਹ ਵੀ ਨਹੀਂ ਉਤਾਰੇ ਹੈਗੇ, ਜਾਲੀ ਵੀ ਲਾਈ ਹੋਈ ਆ ਉੱਪਰ ਤੋਂ, ਕਾਗਜ਼ ਐਂ ਵੀ ਛਾਂ ਜਿਹੀ ਰਹਿੰਦੀ ਆ ਮਾੜੀ ਮੋਟੀ, ਤਾਂ ਕਰਕੇ ਮੱਝ ਨੂੰ ਪਾਣੀ ਪਿਲਾ ਦੂੰਗੀ। ਅਸੀਂ ਇੱਕੋ ਮੱਝ ਰੱਖੀ, ਪਹਿਲਾਂ ਜ਼ਿਆਦਾ ਮੱਝਾਂ ਹੀ ਹੁੰਦੀਆਂ ਸੀਗੀਆਂ, ਗਾਈਆਂ ਨਹੀਂ ਸੀ ਹੁੰਦੀਆਂ। ਫਿਰ ਅਸੀਂ ਹੁਣ ਐਂ ਕਰਾਂਗੇ ਕਿ ਇੱਕ ਗਾਈ ਅਸੀਂ ਵੇਚ ਦੇਣੀ ਆ, ਸੂਣ ਵਾਲੀ ਇੱਕ ਗਾਈ, ਅਤੇ ਉਹਨੂੰ ਵੇਚ ਕੇ ਮੱਝ ਹੀ ਲੈ ਕੇ ਆਵਾਂਗੇ। ਜਿੱਦਾਂ ਮੱਝਾਂ ਦਾ ਹੈ ਨਾ ਰੇਟ ਵੀ ਬਹੁਤ ਜ਼ਿਆਦਾ ਚੱਲਦਾ ਪਿਆ, ਮਹਿੰਗੀਆਂ ਹੀ ਬਹੁਤ ਮਿਲਦੀਆਂ ਨੇ। ਮੇਰੇ ਪਾਪਾ ਹੁਣੀ ਲੈ ਕੇ ਆਏ ਸੀ ਇੱਕ ਢਾਈ ਲੱਖ ਦੀ ਮੱਝ, ਅਤੇ ਉਹਨਾਂ ਨੇ ਦੱਸਿਆ ਸੀਗਾ ਕਿ ਉਹਦੇ ਥੱਲੇ ਵੀਹ ਇੱਕੀ ਕਿੱਲੋ ਦੁੱਧ ਹੈਗਾ ਹੈ, ਲੇਕਿਨ ਮਤਲਬ ਸੂਣ ਵਾਲੀ ਹੋਈ ਸੀਗੀ, ਸੂਏ ਤੋਂ ਬਾਅਦ ਉਹਨੇ ਇੰਨਾ ਦੁੱਧ ਦਿੱਤਾ ਨਹੀਂ, ਉਹਨੇ ਸੋਲਾਂ ਕੁ ਕਿੱਲੋ ਦੁੱਧ ਦਿੱਤਾ ਸੀਗਾ। ਫਿਰ ਅਸੀਂ ਦੇਖ ਲਓ ਹੈ ਨਾ ਪੰਜਾਹ ਹਜ਼ਾਰ ਰੁਪਈਆ ਜਿਹੜਾ ਘਾਟਾ ਹੈਗਾ ਉਹ ਪਾ ਕੇ ਮੱਝ ਨੂੰ ਵੇਚ ਦਿੱਤੀ ਸੀਗੀ ਅਤੇ ਕੱਟੀ ਰੱਖ ਲਈ ਸੀਗੀ। ਕਿ ਦੂਜੀ ਮੱਝ ਸੀਗੀ, ਉਹ ਕਿਹੜੀ ਹੁੰਦੀ ਹੈ ਮੇਰਾ ਦਿਮਾਗ 'ਚ ਨਹੀਂ ਆ ਰਿਹਾ। ਅਤੇ ਬਸ ਹੁਣ ਅਸੀਂ ਇੱਕ ਗਾਈ ਵੇਚ ਕੇ ਇੱਕ ਮੱਝ ਲੈ ਲਾਂਗੇ, ਫਿਰ ਦੋ ਮੱਝਾਂ ਰੱਖਾਂਗੇ ਅਤੇ ਦੋ ਗਾਈਆਂ ਰੱਖ ਲਾਂਗੇ। ਤੁਹਾਨੂੰ ਪਤਾ ਹੀ ਹੈ ਮੱਝਾਂ ਦਾ ਦੁੱਧ ਵਧੀਆ ਹੁੰਦਾ ਹੈ ਨਾ, ਨਾਲੇ ਮਹਿੰਗਾ ਵੀ ਵਿਕਦਾ, ਬਾਨਾਂ ਲੱਗੀਆਂ ਹੋਈਆਂ ਨੇ। ਬਸ ਜਿੰਨੀ ਕੁ ਆਪ ਨੂੰ ਲੋੜ ਹੁੰਦੀ ਆ ਉਨਾ ਕੁ ਰੱਖ ਕੇ ਬਾਕੀ ਅਸੀਂ ਵੇਚ ਬੂਚ ਲੈਂਦੇ ਹਾਂ ਹੈ ਨਾ। ਅਤੇ ਗਾਈਆਂ ਦਾ ਦੁੱਧ ਦਾ ਦੇਖੋ, ਮੱਝਾਂ ਦੇ ਦੁੱਧ ਤਾਂ ਐਂ ਘੇ ਘੂ ਵੀ ਬਣ ਜਾਂਦਾ ਨਾ, ਗਾਈਆਂ ਦਾ ਤਾਂ ਕੀ ਹੈ ਨਾ ਇੰਨਾ ਕੋਈ ਖਾਸ ਨਹੀਂ ਹੁੰਦਾ।
ਇਸ ਕਰਕੇ ਗਾਈਆਂ ਦਾ ਦੁੱਧ ਜਿੰਨਾ ਜ਼ਿਆਦਾ ਹੋਵੇ ਉਨਾ ਹੀ ਹੈ ਨਾ ਪਤਲਾ ਹੁੰਦਾ ਦੁੱਧ ਗਾਈਆਂ ਦਾ, ਅਤੇ ਮੱਝਾਂ ਦਾ ਤਾਂ ਚਲੋ ਵਧੀਆ ਫੈਟ ਫੂਟ ਲੱਗ ਜਾਂਦੀ ਹੈ। ਵੈਸੇ ਬਾਨਾਂ ਲੱਗੀਆਂ ਹੋਈਆਂ ਨੇ ਸਾਡੇ ਇੱਧਰ, ਮਤਲਬ ਕਿ ਸੱਤਰ ਕੁ ਰੁਪਏ ਕਿੱਲੋ ਜਿਹੜਾ ਹੈਗਾ ਮੱਝ ਦਾ ਦੁੱਧ ਵਿਕ ਜਾਂਦਾ ਅਤੇ ਪੰਜਾਹ ਕੁ ਰੁਪਏ ਗਾਈ ਦਾ ਵਿਕ ਜਾਂਦਾ। ਗੱਗੂ ਵਿੱਚ ਹੀ ਘੁੰਮੀ ਜਾਂਦਾ ਸੀਗਾ। ਇਹਨੂੰ ਨਾ ਬਹੁਤ ਜ਼ਿਆਦਾ ਸ਼ੌਂਕ ਹੈ ਮੱਝਾਂ ਗਾਈਆਂ ਦਾ। ਮੈਂ ਕਿਹਾ ਤੂੰ ਪੱਕਾ ਵਪਾਰੀ ਬਣਨਾ ਜਾਂ ਤੂੰ ਡੈਰੀ ਕਰ ਲੈਣੀ ਹੈ। ਇਹਨੂੰ ਪੜ੍ਹਾਈ ਦਾ ਇੰਨਾ ਹੈ ਨਹੀਂ ਗਾ, ਇਹਨੂੰ ਤਾਂ ਬਸ ਐਂ ਕਿ ਕੁੱਤੇ ਹੋਣ ਜਾਂ ਪਸ਼ੂ ਹੋਣ ਰੱਖੇ ਹੋਏ, ਬਸ ਇਹਨਾਂ ਦੇ ਵਿੱਚ ਹੀ ਮੈਂ ਘੁੰਮੀ ਜਾਵਾਂ। ਇੱਥੇ ਮੈਨੂੰ ਕਹੀ ਜਾਂਦਾ, ਮੰਮਾ ਹੁਣ ਤਾਂ ਛੁੱਟੀਆਂ, ਮੈਨੂੰ ਪਾਣੀ ਪਿਲਾ ਲੈਣ ਦਿਓ, ਹੈ ਨਾ। ਅਤੇ ਮੈਂ ਕਿਹਾ ਨਹੀਂ ਵੀ ਮੈਂ ਆਪ ਹੀ ਪਿਲਾ ਲੂੰਗੀ, ਤੂੰ ਜਾ, ਮਾਰੂੰਗਾ ਤੈਨੂੰ ਕੋਈ ਵੀ ਪਸ਼ੂ। ਕਹਿੰਦਾ ਵੱਛੀ ਨੂੰ ਤਾਂ ਮੈਂ ਹੀ ਪਿਲਾਊਂਗਾ, ਛੋਟੀ ਵੱਛੀ ਨੂੰ। ਅਤੇ ਕਦੇ ਕਹਿ ਦਿਆ ਕਰੇ, ਮੰਮਾ ਇਹਨੂੰ ਤੁਸੀਂ ਨਾ ਨਲਾਇਓ, ਮੈਂ ਨਲਾਊਂਗਾ। ਮੈਂ ਕਿਹਾ ਤੂੰ ਪਰੇ ਚੱਲ ਜਾ, ਪੈਰ ਪੂਰ ਰੱਖ ਦੇ ਦਊਂਗੀ ਤੇਰੇ, ਫਿਰ ਤੂੰ ਰਾਟ ਪਾਉਂਦਾ ਫਿਰੇਂਗਾ ਮੇਰੇ ਕੋਲ ਇੱਥੇ। ਅਤੇ ਬਸ ਜਿਹੜਾ ਪਾਣੀ ਮੈਂ ਪਿਲਾ ਦੇਣਾ ਸੀਗਾ। ਹੁਣ ਇੱਕ ਵੱਛੀ, ਇੱਕ ਨਾ ਜਿਹੜੀ ਉਹ ਵਾਲੀ ਵੱਛੀ ਖੜ੍ਹੀ ਉਹ ਮਾਰਦੀ ਹੈ, ਉਹ ਤਾਂ ਫਿਰ ਭਾਜੀ ਹੋਈ ਛੱਡਦਾ। ਅਤੇ ਮੈਂ ਭਾਜੀ ਨੂੰ ਕਹਿ ਦਿੱਤਾ ਸੀਗਾ, ਮੈਂ ਕਿਹਾ ਭਾਜੀ ਉਹ ਵੱਛੀ ਨੂੰ ਤੁਸੀਂ ਬਾਹਰ ਕੱਢ ਦਿਓ, ਹੈ ਨਾ, ਅਤੇ ਉਹ ਤੀਵੀਆਂ 'ਤੇ ਪੈਂਦੀ ਹੈ, ਤਾਂ ਉਹ ਵਾਲੀ ਵੱਛੀ ਵੇਚ ਵੀ ਦੇਣੀ ਆ ਅਤੇ ਭਾਜੀ ਫਿਰ ਮੱਝ ਲਿਆਵਾਂਗੇ ਅਸੀਂ ਅਤੇ ਉਹ ਬ ਸੇਲ ਕਰ ਦੇਵਾਂਗੇ। ਬਸ ਇੱਥੇ ਜਿਹੜਾ ਮੈਂ ਪਾਣੀ ਹੈਗਾ ਉਹ ਪਿਲਾ ਲਿਆ ਇਹਨਾਂ ਨੂੰ ਅਤੇ ਗਾਂ ਨੂੰ ਇਹ ਭਾਜੀ ਪਿਲਾ ਦੇਣਗੇ। ਇੱਥੇ ਨਾ ਮੈਂ ਜਿਹੜੀ ਸਵੇਰ ਦੀ ਹੋਈ ਸੰਨੀ ਪਈ ਸੀ ਉਹ ਇਕੱਠੀ ਕਰ ਲਈ ਸੀ ਅਤੇ ਇੱਕ ਟੋਕਰਾ ਤੂੜੀ ਦਾ ਪਾ ਕੇ ਸੰਨੀ ਥੋੜ੍ਹੀ ਜਿਹੀ ਰਲਾਤੀ ਸੀ। ਅਤੇ ਆਹ ਵਾਲਾ ਪਾਊਡਰ ਅਸੀਂ ਪਾਉਂਦੇ ਹਾਂ, ਮਿ ਮਿਨਰਲ ਮਿਕਸਚਰ ਇਹਦਾ ਨਾਮ ਹੈ। ਅਤੇ ਇਹ ਕੀ ਇਹਦੀ ਘਾਟ ਘੂਟ ਜਿਹੜੀ ਹੈਗੀ ਆ ਨਾ ਪੂਰੀ ਕਰਦਾ, ਜਿੱਦਾਂ ਕਿ ਚਾਰੇ ਦਾਣੇ ਨਾਲ ਹੈ ਨਾ ਨਹੀਂ ਹੁੰਦੀਆਂ ਪੂਰੀਆਂ, ਜਿੱਦਾਂ ਕਿ ਵਿਟਾਮਿਨ, ਕੈਲਸ਼ੀਅਮ ਅਤੇ ਪ੍ਰੋਟੀਨ ਹੈ ਨਾ, ਇਹ ਪੂਰਾ ਕਰ ਦਿੰਦਾ। ਅਤੇ ਅਸੀਂ ਇਹਦਾ ਇੱਕ ਇੱਕ ਚਮਚ ਜਿਹੜਾ ਹੈਗਾ, ਜਿੱਦਾਂ ਅੱਠ ਵਜੇ ਅਸੀਂ ਸੰਨੀ ਰਲਾਉਂਦੇ ਹਾਂ, ਉਹਦੇ ਵਿੱਚ ਪਾ ਲੈਂਦੇ ਹਾਂ। ਇੱਥੇ ਨਾ ਮੇਰੀ ਆਵਾਜ਼ ਸਹੀ ਨਹੀਂ ਸੀ ਆਉਂਦੀ ਪਈ, ਮੈਂ ਵੈਸੇ ਵੀਡੀਓ ਦੇ ਵਿੱਚ ਬੋਲ ਦਿੱਤਾ ਸੀਗਾ ਪਰ ਸਹੀ ਨਹੀਂ ਸੀ ਆਉਂਦੀ ਪਈ, ਇਸ ਕਰਕੇ ਫਿਰ ਮੈਂ ਬਾਅਦ ਵਿੱਚ ਮੈਂ ਕਿਹਾ ਚਲੋ ਵੋਇਸ ਓਵਰ ਕਰ ਦੂੰਗੀ, ਕਿਉਂਕਿ ਮਸ਼ੀਨਾਂ ਜਿੱਦਾਂ ਚੱਲਦੀਆਂ ਪਈਆਂ ਸੀ ਦੂਜੀ ਸਾਈਡ, ਇਸ ਕਰਕੇ ਮੈਂ ਕਿਹਾ ਬੋਲਣ 'ਚ ਹੀ ਤੁਹਾਨੂੰ ਦੱਸ ਦੂੰਗੀ ਜਦੋਂ ਵੋਇਸ ਓਵਰ ਕਰੂੰਗੀ। ਇਹ ਇਹਦੇ ਇਹ ਅਸੀਂ ਪਾਉਂਦੇ ਹੀ ਪਾਉਂਦੇ ਹਾਂ, ਜਦੋਂ ਅੱਠ ਵਜੇ ਅਸੀਂ ਸੰਨੀ ਰਲਾਉਂਦੇ ਹਾਂ ਤਾਂ ਇੱਕ ਇੱਕ ਚਮਚਾ ਇਹਦਾ ਪਾ ਦਿੰਦੇ ਹਾਂ। ਅਤੇ ਜਿਹੜਾ ਦਾ ਆਟਾ ਹੈਗਾ ਜਿਹੜਾ ਅਸੀਂ ਹੈ ਨਾ, ਅਸੀਂ ਜੌਆਂ ਦਾ ਆਟਾ ਜਿਹੜਾ ਹੈਗਾ ਉਹ ਪਾਉਂਦੇ ਹਾਂ, ਹੈ ਨਾ। ਜੌਆਂ ਦਾ ਆਟਾ ਅਸੀਂ ਇੱਦਾਂ ਹੀ ਦੁਕਾਨ ਤੋਂ ਲਿਆਉਂਦੇ ਹਾਂ, ਜਿੱਥੋਂ ਦਾਣਾ ਲੈ ਕੇ ਆਉਂਦੇ ਹਾਂ ਆਪਾਂ, ਜਿੱਦਾਂ ਖਲ ਫੀਡ ਜਿਹੜੀ ਵੀ ਲੈ ਕੇ ਆਉਂਦੇ ਹਾਂ, ਉੱਥੋਂ ਹੀ ਅਸੀਂ ਜਿਹੜਾ ਹੈਗਾ ਜੌਆਂ ਦਾ ਆਟਾ ਲੈ ਆਉਂਦੇ ਹੁੰਦੇ ਹਾਂ। ਅਤੇ ਜੌਆਂ ਦਾ ਆਟਾ ਅਤੇ ਇਹ ਵਾਲਾ ਅਸੀਂ ਇੱਕ ਇੱਕ ਚਮਚ ਸਵੇਰੇ ਅੱਠ ਵਜੇ ਪਾ ਦਿੰਦੇ ਹੁੰਦੇ ਹਾਂ। ਇਹਦੇ ਨਾਲ ਘਾਟਾਂ ਘੂਟਾਂ ਜਿਹੀਆਂ ਵੀ ਪੂਰੀਆਂ ਹੋ ਜਾਂਦੀਆਂ ਨੇ, ਜਿਹੜਾ ਇਹ ਪਾਊਡਰ ਹੈ। ਅਤੇ ਇਹਦੇ ਨਾਲ ਦੁੱਧ 'ਚ ਵੀ ਹੈ ਨਾ ਫੈਟ ਫੂਟ ਵਧੀਆ ਆਉਣ ਲੱਗ ਜਾਂਦੀ ਹੈ। ਵਧੀਆ ਪਾਊਡਰ ਹੈ, ਜਾਣੀ ਕਿ ਪਸ਼ੂ ਨੂੰ ਦੇਣਾ ਚਾਹੀਦਾ।
ਜਿਹੜੀ ਵੀ ਚੀਜ਼ ਤੁਸੀਂ ਰੱਖੀ ਹੋਈ ਹੈ, ਜਿੱਦਾਂ ਗਾਂ ਰੱਖੀ ਹੋਈ ਹੈ, ਮੱਝ ਰੱਖੀ ਹੋਈ ਹੈ ਜਾਂ ਤੁਸੀਂ ਬੱਕਰੀਆਂ ਰੱਖੀਆਂ ਹੋਈਆਂ ਨੇ, ਹਰੇਕ ਚੀਜ਼ ਲਈ ਇਹ ਫਾਇਦੇਮੰਦ ਹੀ ਹੈ, ਇਹ ਤੁਸੀਂ ਜ਼ਰੂਰ ਦਿਆ ਕਰੋ। ਅਤੇ ਬਸ ਇੱਥੇ ਜਿਹੜਾ ਵਿਹੜਾ ਹੈਗਾ ਮੈਂ ਧੋ ਦੂੰਗੀ, ਕਿਉਂਕਿ ਗੰਦਾ ਬਾਹਲਾ ਕਰ ਲੈਂਦੇ ਨੇ ਪਸ਼ੂ, ਹੈ ਨਾ, ਕਿ ਗੋਹਾ ਵੱਢ ਦਿੰਦੇ ਨੇ ਰਾਤ ਨੂੰ। ਰਾਤ ਨੂੰ ਬੰਨ੍ਹ ਕੇ ਅਸੀਂ ਅੰਦਰ ਚਲੇ ਜਾਈਏ ਅਤੇ ਜਦ ਮੁੜ ਕੇ ਆਉਂਦੇ ਹਾਂ ਤਾਂ ਮੁੜ ਕੇ ਵੱਢਿਆ ਹੁੰਦਾ। ਇਸ ਕਰਕੇ ਨਾ ਹੁਣ ਧੁੱਪ ਕਰਕੇ ਗੋਹਾ ਜੰਮ ਵੀ ਬਹੁਤ ਛੇਤੀ ਜਾਂਦਾ, ਧੋ ਕੇ ਹੀ ਸਾਫ਼ ਕਰਨਾ ਪੈਂਦਾ। ਦੂਜ ਮਤਲਬ ਇੱਕ ਦਿਨ ਛੱਡ ਕੇ ਧੋ ਦਿੰਦੇ ਹੁੰਦੇ ਹਾਂ, ਕਈ ਵਾਰ ਰੋਜ਼ ਵੀ ਧੋਣਾ ਪੈ ਜਾਂਦਾ ਹੈ ਨਾ। ਅਤੇ ਨਾਲੇ ਗਰਮੀਆਂ ਦੇ ਵਿੱਚ ਤਾਂ ਰੋਜ਼ ਹੀ ਧੋਣਾ ਪੈਂਦਾ, ਕਿਉਂਕਿ ਭਖਦਾ ਬਹੁਤ ਹੈ ਨੀਚੇ ਤੋਂ, ਹੈ ਨਾ। ਇਸ ਕਰਕੇ ਅਸੀਂ ਗਰਮੀਆਂ ਦੇ ਵਿੱਚ ਤਾਂ ਰੋਜ਼ ਹੀ ਜਿਹੜਾ ਹੈਗਾ ਉਹ ਧੋ ਦਿੰਦੇ ਹੁੰਦੇ ਹਾਂ, ਸਾਰਾ ਅੰਦਰਲਾ ਵੀ ਅਤੇ ਬਾਹਰਲਾ ਵੀ, ਸੇਕ ਜਿਹਾ ਨਹੀਂ ਪੈਂਦਾ ਹੈ ਨਾ ਫਿਰ। ਅਤੇ ਬਾਕੀ ਅਸੀਂ ਉਹ ਫੁਆਰੇ ਜਿਹੜੇ ਹੈਗੇ ਉਹ ਲਵਾਏ ਹੋਏ ਨੇ, ਹੈ ਨਾ, ਉਹਨਾਂ ਦੇ ਨਾਲ ਵੀ ਇਹਨਾਂ ਨੂੰ ਜਿਹੜੀ ਪਸ਼ੂਆਂ ਨੂੰ ਬਹੁਤ ਹੀ ਰਾਹਤ ਮਿਲਦੀ ਹੈ, ਉਹ ਵੀ ਬਹੁਤ ਫਾਇਦੇਮੰਦ ਰਹਿੰਦੇ ਨੇ, ਹੈ ਨਾ। ਜਿੱਦਾਂ ਕਿ ਹੁਣ ਇਹਨਾਂ ਨੇ ਅੰਦਰ ਬਹਿ ਜਾਣਾ, ਪੱਖੇ ਲਾ ਦੇਣੇ ਨੇ, ਫੁਆਰੇ ਛੱਡ ਦੇਣੇ ਨੇ, ਠੰਡੀਆਂ ਰਹਿੰਦੀਆਂ ਨੇ ਪੂਰੀਆਂ। ਉਹ ਤੋਂ ਬਿਨਾਂ ਜੇ ਉਹ ਨਾ ਲੱਗੇ ਹੋਣ ਤਾਂ ਪਸ਼ੂਆਂ ਦਾ ਤਾਂ ਬੁਰਾ ਹਾਲ ਹੀ ਹੋ ਜਾਵੇ, ਇੰਨਾ ਬੁਰਾ ਹਾਲ ਹੋਵੇ ਨਾ ਸੱਚੀ। ਇਸ ਵਾਰ ਤਾਂ ਗਰਮੀ ਨੇ ਓੜਕ ਤੋੜਿਆ ਪਿਆ, ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ ਨਾ ਇੱਥੇ। ਬਸ ਮੈਂ ਝਾੜੂ ਦੇ ਨਾਲ ਜਿਹੜਾ ਹੈਗਾ ਗੋਹਾ ਗਾਹਾ ਜਿਹੜਾ ਹੈਗਾ ਹੈ ਨਾ, ਮੈਂ ਇੱਕ ਵਾਰ ਝਾੜੂ ਮਾਰ ਦੂੰਗੀ, ਫਿਰ ਐਨ ਚੰਗੀ ਤਰ੍ਹਾਂ ਜਿਹੜਾ ਹੈਗਾ ਫਰਸ਼ ਸਾਫ਼ ਹੋ ਜਾਊਗਾ। ਅਤੇ ਬਾਹਰਲਾ ਵੀ ਮੈਂ ਧੋ ਦੂੰਗੀ, ਨਾਲ ਹੀ ਪਸ਼ੂਆਂ ਨੂੰ ਜਿਹੜਾ ਹੈਗਾ ਨਲਾ ਦੇਵਾਂਗੇ। ਅਤੇ ਨਲਾਣੇ ਤਾਂ ਚਲੋ ਗਰਮੀ ਦੇ ਵਿੱਚ ਤਾਂ ਸ਼ਾਮ ਨੂੰ ਵੀ ਕਈ ਵਾਰ ਪਾਣੀ ਮਾਰ ਦੇਈਦਾ, ਲੇਕਿਨ ਹੁਣ ਫੁਹਾਰੇ ਲੱਗੇ ਹੋਏ ਨੇ ਨਾ, ਫਿਰ ਉਹਦੇ ਨਾਲ ਹੀ ਠੰਡੀਆਂ ਰਹਿੰਦੀਆਂ ਨੇ, ਫਿਰ ਜ਼ਿਆਦਾ ਲੋੜ ਵੀ ਨਹੀਂ ਪੈਂਦੀ ਹੈਗੀ। ਸਵੇਰ ਨੂੰ ਤਾਂ ਚਲੋ ਨਲਾਣੀਆਂ ਹੀ ਹੁੰਦੀਆਂ। ਸਿਆਲ ਵਿੱਚ ਜਿੱਦਾਂ ਦੋ ਤਿੰਨ ਦਿਨ ਦਾ ਨਾਗਾ ਵੀ ਪਾ ਲਈਦਾ ਜਦੋਂ ਧੁੱਪ ਨਿਕਲੀ ਹੁੰਦੀ ਹੈ। ਕਈ ਵਾਰ ਮੌਸਮ ਜ਼ਿਆਦਾ ਠੰਡ ਹੁੰਦੀ ਹੈ ਨਾ, ਉਹਦੇ ਵਿੱਚ ਨਹੀਂ ਨਲਾ ਹੁੰਦੀਆਂ, ਹਫ਼ਤਾ ਹਫ਼ਤਾ ਵੀ ਨਹੀਂ ਨਲਾ ਹੁੰਦੀਆਂ, ਫਿਰ ਥੱਲੇ ਤੋਂ ਗੋਹਾ ਗੋਹਾ ਜਿਹੜਾ ਹੈਗਾ ਸਾਫ਼ ਕਰ ਲਈਦਾ ਪੈਪ ਨਾਲ। ਅਤੇ ਜਦੋਂ ਧੁੱਪ ਵਧੀਆ ਨਿਕਲੀ ਹੁੰਦੀ ਉਦੋਂ ਨਲਾ ਲੈ ਨਲਾ ਲਈਦੀਆਂ ਸਿਆਲ ਨੂੰ, ਪਰ ਗਰਮੀ ਦੇ ਵਿੱਚ ਤਾਂ ਹੈ ਨਾ ਦੋ ਵਾਰ ਵੀ ਨਲਾਉਣੀਆਂ ਜ਼ਰੂਰੀ, ਕਿਉਂਕਿ ਹੁਣ ਤਾਂ ਗਰਮੀ ਨੇ ਬਸ ਕਰਾਈ ਪਈ ਹੈ। ਫੁਆਰਿਆਂ ਦੇ ਨਾਲ ਇਹਨਾਂ ਨੂੰ ਥੋੜ੍ਹਾ ਜਿਹਾ ਠੰਡਕ ਮਿਲਦੀ ਰਹਿੰਦੀ ਹੈ, ਜਿੱਦਾਂ ਫੁਆਰੇ ਛੱਡ ਦੇਈਦੇ ਆ, ਪੱਖੇ ਲੱਗੇ ਹੋਏ ਨੇ ਤਾਂ ਕਰਕੇ, ਹੈ ਨਾ। ਬਸ ਮੈਂ ਇੱਥੇ ਇਹਨਾਂ ਦਾ ਚੰਗੀ ਤਰ੍ਹਾਂ ਗੋਹਾ ਗੋਹਾ ਜਿਹੜਾ ਹੈਗਾ ਉਹ ਉਤਾਰ ਦੂੰਗੀ, ਚੰਗੀ ਤਰ੍ਹਾਂ ਮਲ ਦੂੰਗੀ ਇਹਨਾਂ ਨੂੰ ਅਤੇ ਵਿਹੜਾ ਸਾਰਾ ਹੀ ਧੋ ਦੂੰਗੀ। ਬਾਕੀ ਸਾਰਾ ਮੇਰਾ ਜਿਹੜਾ ਕੰਮ ਹੈਗਾ ਉਹ ਹੋ ਚੁੱਕਿਆ ਹੈ। ਤੁਸੀਂ ਮੇਰੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਨਾ, ਅੱਗੇ ਵੀ ਤੁਸੀਂ ਮੇਰੀ ਵੀਡੀਓ ਨੂੰ ਇੱਦਾਂ ਹੀ ਪਲੀਜ਼ ਪਿਆਰ ਦਿਓ, ਠੀਕ ਹੈ ਜੀ। ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਅਤੇ ਜੇ ਵੀਡੀਓ 'ਚ ਕੋਈ ਕਮੀ ਪੇਸ਼ੀ ਹੁੰਦੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਵੀ ਤੁਹਾਡੀ ਵੀਡੀਓ ਦੇ ਵਿੱਚ ਇੱਥੇ ਕਮੀ ਹੈ ਜੀ, ਤੁਸੀਂ ਸੁਧਾਰੋ, ਅਤੇ ਮੈਂ ਉਹ ਵੀਡੀਓ ਜ਼ਰੂਰ ਆਪਣੀ ਗਲਤੀ ਨੂੰ ਸੁਧਾਰੂੰਗੀ, ਠੀਕ ਹੈ ਜੀ। ਸਾਰੀਆਂ ਮੇਰੀ ਵੀਡੀਓ ਨੂੰ ਤੁਸੀਂ ਪਿਆਰ ਦੇ ਰਹੇ ਹੋ, ਉਹਦਾ ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦੀ ਹਾਂ। ਇੱਥੇ ਜੈਸਮੀਨ ਚਲੇ ਗਈ ਸੀ, ਜੈਸਮੀਨ ਵੀਡੀਓ ਬਣਾ ਰਹੀ ਸੀ। ਜਦੋਂ ਪਸ਼ੂਆਂ 'ਚ ਵੀਡੀਓ ਬਣਾਉਣੀ ਹੁੰਦੀ ਹੈ ਨਾ, ਫਿਰ ਜਿੱਦਾਂ ਕਿ ਟਰਾਈਪੋਡ ਨਾਲ ਨਹੀਂ ਬਣ ਸਕਦੀ, ਕਿਉਂਕਿ ਕਦੇ ਇੱਧਰ ਨੂੰ ਘੁੰਮਣਾ ਪੈਂਦਾ, ਕਦੇ ਉੱਧਰ ਨੂੰ ਘੁੰਮਣਾ ਪੈਂਦਾ। ਇਸ ਕਰਕੇ ਫਿਰ ਇੱਕ ਬੰਦੇ ਦੀ ਤਾਂ ਲੋੜ ਹੀ ਹੁੰਦੀ ਹੈ। ਜੈਸਮੀਨ ਨੂੰ ਲਾਇਆ ਸੀ, ਉਹ ਤਾਂ ਭਾਜੀ ਹਾਏ ਮੇਰੇ ਤੋਂ ਨਹੀਂ ਖੜ੍ਹ ਹੁੰਦਾ। ਫਿਰ ਹੁਣ ਗੱਗੀ ਬਣਾ ਰਿਹਾ ਸੀਗਾ ਵੀਡੀਓ, ਮੈਂ ਕਿਹਾ ਤੂੰ ਵੀਡੀਓ ਬਣਾ।
ਤੇ ਉਹੀ ਬਣਾਉਂਦਾ ਪਿਆ ਸੀ। ਤੂੜੀ ਅਸੀਂ ਵਧੀਆ ਤਿੰਨ ਚਾਰ ਪੰਜ ਟਰਾਲੀਆਂ ਸਟਾਈਆਂ ਸੀਗੀਆਂ। ਇੱਕ ਟਰਾਲੀ ਬਾਹਰ ਸੁੱਟੀ ਸੀਗੀ ਅਤੇ ਬਾਹਰ ਨਾ ਜਿੱਦਾਂ ਕਿ ਪਿੱਛੇ ਜਿਹੇ ਹਨੇਰੀ ਨੂਰੀਆਂ ਜਿਹੀਆਂ ਬਹੁਤ ਆਈਆਂ, ਉਹਦੇ ਵਿੱਚ ਦੋ ਤਿੰਨ ਕੁਆਂਟਲ ਤੂੜੀ ਤਾਂ ਉੱਡੀ ਗਈ ਸੀ, ਇੰਨਾ ਬੁਰਾ ਹਾਲ ਹੋ ਗਿਆ ਸੀਗਾ। ਇੱਥੇ ਭਾਅ ਜੀ ਗੋਹਾ ਸੁੱਟਿਆ ਆਏ ਸੀਗੇ, ਰੇਹੜੀ ਖਾਲੀ ਕਰੇ ਆਏ ਸੀਗੇ। ਹੁਣ ਤਾਂ ਬਸ ਢਾਈ ਤਿੰਨ ਵਜੇ ਜਿਹੜਾ ਹੈਗਾ ਗੋਹਾ ਭਰਾਂਗੇ, ਜਿਹੜਾ ਕੀਤਾ ਹੋਊਗਾ ਇਹਨਾਂ ਨੇ ਉਹ ਭਰ ਲਾਂਗੇ। ਬਾਕੀ ਜੀ ਹੁਣ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਮਿਲੂੰਗੀ, ਠੀਕ ਹੈ ਜੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅੱਜ ਲਈ ਇੰਨਾ ਹੀ, ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।